ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਦੇ ਕਰੀਬੀ ਪਿੰਡ ਜਾਂਦਲਾ ਵਿਖੇ ਜ਼ਖਮੀ ਹਾਲਤ ਦੇ ਵਿੱਚ ਇੱਕ ਜੰਗਲੀ ਜਾਨਵਰ ਦੇ ਬਾਰੇ ਸਥਾਨਕ ਪਿੰਡ ਵਾਸੀਆਂ ਨੇ ਜੀਵ ਵਿਭਾਗ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮੌਕੇ ਉੱਤੇ ਜੀਵ ਵਿਭਾਗ ਦੀ ਟੀਮ ਪੁੱਜੀ ਅਤੇ ਉਹਨਾਂ ਵੱਲੋਂ ਪਿੰਡ ਦੇ ਨਾਲ ਲੱਗਦੇ ਜੰਗਲ ਦੇ ਵਿੱਚ ਇੱਕ ਜ਼ਖਮੀ ਨੀਲ ਗਾਏ ਨੂੰ ਰੈਸਕਿਊ ਕੀਤਾ। ਵਿਭਾਗ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਜਾਂਦਲਾ ਦੇ ਕਰੀਬੀ ਜੰਗਲ ਦੇ ਵਿੱਚ ਜ਼ਖਮੀ ਹੋਈ ਨੀਲ ਗਾਂ ਦੀਆਂ ਦੋਵੇਂ ਲੱਤਾਂ ਟੁੱਟ ਚੁੱਕੀਆਂ ਸਨ। ਫਿਲਹਾਲ ਇਸ ਜੰਗਲੀ ਜਾਨਵਰ ਦੀਆਂ ਲੱਤਾਂ ਟੁੱਟਣ ਦੇ ਅਸਲੀ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਮੁੱਢਲੀ ਜਾਂਚ ਦੇ ਵਿੱਚ ਕਿਸੇ ਹਾਦਸੇ ਦੇ ਨਾਲ ਇਸ ਦੀਆਂ ਲੱਤਾਂ ਟੁੱਟੀਆਂ ਜਾਪਦੀਆਂ ਸਨ। ਵਿਭਾਗ ਨੇ ਸਰਵ ਸੇਵਾ ਸੋਸਾਇਟੀ ਦੇ ਸਹਿਯੋਗ ਦੇ ਨਾਲ ਇਸ ਨੀਲ ਗਾਂ ਦਾ ਰੈਸਕਿਊ ਕੀਤਾ ਤੇ ਟੀਮ ਵੱਲੋਂ ਪਹਿਲਾਂ ਜਾਨਵਰ ਨੂੰ ਸੁਰੱਖਿਅਤ ਜੰਗਲ ਦੇ ਵਿੱਚੋਂ ਬਾਹਰ ਲਿਆਂਦਾ ਗਿਆ ਤੇ ਜਿਸ ਤੋਂ ਬਾਅਦ ਇਸ ਦਾ ਇਲਾਜ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਦੋਵੇਂ ਜ਼ਖਮੀ ਲੱਤਾਂ ਦੀ ਜਾਂਚ ਕੀਤੀ ਅਤੇ ਮੁੱਢਲੀ ਮਦਦ ਮੁਹੱਈਆ ਕਰਵਾਈ ਗਈ। ਜਾਨਵਰ ਨੂੰ ਜ਼ਖਮਾਂ ਤੋਂ ਬਚਾਉਣ ਦੇ ਲਈ ਡਾਕਟਰੀ ਸਹਾਇਤਾ ਦੇ ਨਾਲ ਸਥਾਨਕ ਜੰਗਲੀ ਜੀਵ ਵਿਭਾਗ ਅਤੇ ਸਰਵ ਸੇਵਾ ਸੋਸਾਇਟੀ ਵੱਲੋਂ ਇਸਤੇਮਾਲ ਕੀਤੇ ਗਏ ਸਾਰਥਕ ਇਲਾਜ ਦੇ ਵਿੱਚ ਜ਼ਖਮਾਂ ਦੀ ਸਫਾਈ, ਪ੍ਰਭਾਵਿਤ ਖੇਤਰ ਉੱਤੇ ਦਵਾਈਆਂ ਦਾ ਲਗਾਉਣਾ ਅਤੇ ਹੋਰ ਜ਼ਰੂਰੀ ਮੈਡੀਕਲ ਟ੍ਰੀਟਮੈਂਟ ਸ਼ਾਮਿਲ ਹਨ, ਜਿਸ ਤੋਂ ਬਾਅਦ ਜਾਨਵਰ ਨੂੰ ਸ਼ਾਂਤ ਕਰਨ ਅਤੇ ਠੀਕ ਹੋਣ ਦੇ ਲਈ ਸਮਰੱਥ ਸਥਾਨ ropar ਵਿਖੇ ਭੇਜ ਦਿੱਤਾ ਗਿਆ ਹੈ ਤਾਂ ਜੋ ਹੋਰ ਬਿਹਤਰ ਹੋ ਸਕੇ। ਪੰਜਾਬ ਦੇ ਵਿੱਚ ਜੰਗਲੀ ਜੀਵਾਂ ਦੀ ਸੁਰੱਖਿਆ ਤੇ ਰੈਸਕਿਊ ਕੇਂਦਰ ਵੱਖ-ਵੱਖ ਤਰ੍ਹਾਂ ਦੇ ਜਾਨਵਰਾਂ ਨੂੰ ਜੰਗਲ ਦੇ ਵਿੱਚੋਂ ਬਚਾਉਂਦੇ ਹਨ ਅਤੇ ਠੀਕ ਹੋਣ ਤੋਂ ਬਾਅਦ ਫਿਰ ਜੰਗਲੀ ਜੀਵਾਂ ਨੂੰ ਮੁੜ ਆਪਣੇ ਕੁਦਰਤੀ ਆਵਾਸ ਵੱਲ ਛੱਡਦੇ ਹਨ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਸਾਰਿਆਂ ਨੂੰ ਰਾਮ ਰਾਮ ਜੀ। ਤੇ ਸਾਨੂੰ ਅਮਰਿਤ ਅੰਕਲ ਜੀ ਦਾ ਫੋਨ ਆਇਆ ਤਾਂ ਕਿ ਇੱਥੇ ਜਿਹੜਾ ਇੱਕ ਨੀਲਾ ਏ ਤੇ ਉਹਦੀਆਂ ਪਿਛਲੀਆਂ ਲੱਤਾਂ ਜਿਹੜੀਆਂ ਦੋਨੋਂ ਟੁੱਟ ਗਈਆਂ ਵਾ, ਤੇ ਮੌਕੇ ਤੇ ਅਸੀਂ ਗੱਡੀ ਲੈ ਕੇ ਆਏ ਆ। ਹੁਣ ਇਹਨੂੰ ਰੈਸਕਿਊ ਕਰ ਲਿਆ ਸਾਰਿਆਂ ਦੀ ਸਹਾਇਤਾ ਦੇ ਨਾਲ। ਹੁਣ ਆਪਾਂ ਇਹਨੂੰ ਆਪਣੀ ਐਨਜੀਓ ਸਰਵ ਸੇਵਾ ਸੋਸਾਇਟੀ ਉੱਤੇ ਸ਼ਿਫਟ ਕਰਨ ਲੱਗੇ ਤੇ ਕੋਸ਼ਿਸ਼ ਕਰਦੇ ਇਹਦਾ ਇਲਾਜ ਕਰਨ ਦੀ, ਤੇ ਅਗਲੀ ਜੋ ਵੀ ਰਿਪੋਰਟ ਹੋਈ ਅਸੀਂ ਭਾਜੀ ਹੁਣਾਂ ਨੂੰ ਦੱਸਦੇ ਰਹਾਂਗੇ। ਠੀਕ ਹੈ ਜੀ।
ਕਿੰਨੀ ਦੇਰ ਤੇ ਤੁਹਾਡੀ ਸਰਵ ਸੇਵਾ ਜਿਹੜੀ ਸੁਸਾਇਟੀ ਕੰਮ ਕਰ ਰਹੀ?
ਸਾਨੂੰ ਭਾਜੀ ਕੰਮ ਕਰਦੇ ਨੂੰ 6-7 ਸਾਲ ਹੋ ਗਏ। ਵੈਸੇ ਪਹਿਲਾਂ ਸਾਡੇ ਕੋਲ ਜਗ੍ਹਾ ਨਹੀਂ ਸੀ ਰੱਖਣ ਨੂੰ, ਹੁਣ ਅਸੀਂ ਇੱਕ ਵਧੀਆ ਸ਼ੈਲਟਰ ਬਣਾ ਲਿਆ ਵਾ ਜਿੱਥੇ ਅਸੀਂ ਅਵਾਰਾ ਕੋਈ ਵੀ ਜਾਨਵਰ ਹੋਵੇ, ਗਊਵੰਸ਼ ਹੋਵੇ, ਉੱਥੇ ਲਿਜਾ ਕੇ ਉਹਨਾਂ ਦੀ ਜਿਹੜੀ ਫ੍ਰੀ ਟ੍ਰੀਟਮੈਂਟ ਕਰਦੇ ਆ, ਫ੍ਰੀ ਸੇਵਾ ਕਰਦੇ ਜੀ।
ਅਗਰ ਕੋਈ ਇਦਾਂ ਦਾ ਜਾਨਵਰ ਇੰਜਰਡ ਮਿਲਦਾ ਹੈ, ਆਪਣਾ ਨੰਬਰ ਦੱਸ ਦਿਓ।
ਹਾਂਜੀ, ਅਗਰ ਕਿਸੇ ਨੂੰ ਵੀ ਇੱਦਾਂ ਬੇਸਹਾਰਾ ਜਿਹੜਾ ਗਊਵੰਸ਼ ਹੋਵੇ, ਕੋਈ ਵੀ ਜਾਨਵਰ ਹੋਵੇ, ਅਗਰ ਕਿਸੇ ਨੂੰ ਉਹਨੂੰ ਜਿਹਨੂੰ ਆਪਣਾ ਇਲਾਜ ਦੀ ਜ਼ਰੂਰਤ ਹੋਵੇ ਮਿਲਦਾ ਤਾਂ ਸਾਨੂੰ ਕਨੈਕਟ ਕਰ ਸਕਦੇ ਆ। ਸਾਡਾ ਨੰਬਰ ਹੈ 7347221827।
ਹਾਂ ਸਰ, ਸਾਨੂੰ ਸਾਡੇ ਰੇਂਜ ਅਫੀਸਰ ਦਾ ਹੁਕਮ ਲੱਗਿਆ ਸੀਗਾ ਜੀ, ਤੇ ਇੱਕ ਜਾਨਵਰ ਜਿਹੜਾ ਸੀਗਾ ਨੀਲ ਗਾਏ ਮੇਲ ਸੀਗਾ ਜੀ, ਉਹਨੂੰ ਸਰਵ ਸੇਵਾ ਸੋਸਾਇਟੀ ਦੇ ਹੈਲਪ ਨਾਲ ਅਸੀਂ ਉਹਨੂੰ ਰੈਸਕਿਊ ਕੀਤਾ ਜੀ। ਤੇ ਹੁਣ ਉਹਨਾਂ ਦੀ ਸੁਸਾਇਟੀ ਦੇ ਕੋਲ ਆਪਾਂ ਇਹਨੂੰ ਲੈ ਕੇ ਚੱਲੇ ਆ ਜੀ, ਤੇ ਉੱਥੇ ਫਸਟ ਏਡ ਜੋ ਵੀ ਇਹਦਾ ਇਲਾਜ ਵੀ ਦੇਣਗੇ ਜੀ, ਤੇ ਉੱਥੇ ਦੇਖ ਲੈਂਦੇ ਆਪਾਂ ਇਹਦਾ ਜੋ ਵੀ ਅੱਗੇ ਕੀ ਮਤਲਬ ਇਹਦਾ ਉਹ ਹੁੰਦਾ ਜੀ, ਤੇ ਉੱਥੇ ਇਹਨਾਂ ਕੋਲ ਰੱਖਾਂਗੇ ਜੀ। ਹਾਂਜੀ।
ਮਿਲਿਆ ਹੈ, ਕਿੱਥੋਂ ਮਿਲਿਆ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਜਸਵੀਰ ਸਿੰਘ ਵਣਗਾੜ, ਇੰਚਾਰਜ nangal. ਤੇ ਸਾਨੂੰ ਸਵੇਰੇ ਇੱਕ ਸੂਚਨਾ ਮਿਲੀ ਸੀ ਕਿ ਆਪਣਾ ਬ੍ਰਹਮਪੁਰ ਦੇ ਇੱਥੇ ਦਰੋਲੀ ਦੇ ਕੋਲ ਆਪਣਾ ਜਾਂਦਲੇ ਦੇ ਨਾਲ ਜਿਹੜਾ ਬੰਨਾ ਇਹ ਪੈਂਦਾ ਏ ਦੋਨਾਂ ਪਿੰਡਾਂ ਦਾ, ਇੱਥੇ ਇੱਕ ਨੀਲਾ ਜਿਹੜਾ ਉਹ ਜ਼ਖਮੀ ਹਾਲਤ ਦੇ ਵਿੱਚ। ਤੇ ਅਸੀਂ ਹੁਣ ਇੱਥੇ ਮੌਕੇ 'ਤੇ ਪਹੁੰਚੇ ਹਾਂ ਜੀ ਤੇ ਅਸੀਂ ਦੇਖਿਆ ਇਹਦੇ ਮਤਲਬ ਜਿਹੜੀ ਪਿਛਲੀਆਂ ਦੋ ਲੱਤਾਂ ਏ ਉਹ ਮਤਲਬ ਉਹ ਹੋ ਗਈਆਂ ਜੀ, ਟੁੱਟ ਗਈਆਂ ਹੈ। ਤੇ ਹੁਣ ਬਾਕੀ ਨੂੰ ਇੱਥੋਂ ਰੈਸਕਿਊ ਕਰਕੇ ਆਪਾਂ ਗੱਡੀ ਨੂੰ ਫੋਨ ਕੀਤਾ ਜੀ ropar, ropar ਤੋਂ ਗੱਡੀ ਆ ਜਾਣੀ ਹੈ ਜੀ। ਗੱਡੀ ਆਉਣ ਤੋਂ ਬਾਅਦ ਅਸੀਂ ਇਹਨੂੰ ਰੈਸਕਿਊ ਕਰਕੇ ਆਪਣਾ ropar ਲੈ ਕੇ ਜਾਵਾਂਗੇ ਤੇ ਉੱਥੇ ਜੋ ਵੀ ਇਹਦਾ ਬਣਦਾ ਟਰੀਟਮੈਂਟ ਹੋਊਗਾ ਅਸੀਂ ਉਹ ਕਰਵਾਵਾਂਗੇ ਜੀ।
ਤੁਸੀਂ ਮੌਕੇ ਦਾ ਆ ਕੇ ਮੋਡਲ ਦੇਖਿਆ, ਕੀ ਲੱਗਦਾ ਵੀ ਇਹਦੇ ਜਿਹੜਾ ਕਾਰਨ ਹੈ ਫੱਟੜ ਹੋਣ ਦਾ?
ਕਾਰਨ ਤਾਂ ਇਹ ਜਿਹੜਾ ਮੌਕੇ 'ਤੇ ਤਾਂ ਸਰ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਤਾਂ ਡਾਕਟਰ ਹੀ ਦੱਸ ਸਕਦੇ ਆ ਜੀ ਕਿ ਕਿਆ ਕਾਰਨ ਬਣਿਆ, ਕਿੱਦਾਂ ਮਤਲਬ ਹੋਇਆ ਇਹ। ਦੇਖਣ ਤੋਂ ਤਾਂ ਵੈਸੇ ਐਕਸੀਡੈਂਟ ਹੀ ਲੱਗਦਾ ਜੀ।